ਚਿੜਚਿੜ, ਚਲੋ ਉੱਡੀਏ। ਚੀਂ ਚੀਂ, ਕਿੱਥੇ? ਚਿੜਚਿੜ, ਉੱਪਰ ਅਸਮਾਨ ਵਿੱਚ। ਨਹੀਂ ਚੀਂ ਚੀਂ, ਸਾਨੂੰ ਭੁੱਖ ਲੱਗੀ ਹੈ। ਚਲੋ ਫਿਰ ਦਾਣੇ ਲੱਭੀਏ ਚਿੜਚਿੜ। ਤੇ ਬੱਚੋ, ਤੁਸੀਂ ਸਮਝ ਹੀ ਗਏ ਹੋਵੋਗੇ ਕਿ ਸਾਡਾ ਅੱਜ ਦਾ ਲੈਸਨ ਦਾ ਨਾਮ ਕੀ ਹੈ। ਤੇ ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ ਸੈਕਿੰਡ ਕਲਾਸ ਦੀ, ਤੇ ਅੱਜ ਆਪਾਂ ਪੜ੍ਹ ਰਹੇ ਹਾਂ ਚੁਲਬੁਲੀਆਂ ਜਿਹੀਆਂ ਚਿੜੀਆਂ ਦਾ ਇੱਕ ਲੈਸਨ, ਜਿਹੜੀਆਂ ਆਪਸ ਵਿੱਚ ਗੱਲਾਂ ਕਰ ਰਹੀਆਂ ਹਨ, ਚਿੜੀਆਂ ਤੇ ਕਿਸਾਨ। ਲੈਸਨ ਦਾ ਨਾਮ ਹੈ, 11ਵਾਂ ਲੈਸਨ ਹੈ ਚਿੜੀਆਂ ਤੇ ਕਿਸਾਨ। ਤੇ ਚਲੋ ਆਪਾਂ ਦੇਖਦੇ ਹਾਂ ਸਭ ਤੋਂ ਪਹਿਲਾਂ ਵਿਚਾਰ ਚਰਚਾ ਕੀ ਹੁੰਦੀ ਹੈ ਇਹਦੇ ਵਿੱਚ। ਚਿੜੀਆਂ ਇਕੱਠੀਆਂ ਹੋ ਕੇ ਕੀ ਕਰਦੀਆਂ ਹਨ, ਇਹ ਕੁਐਸਚਨ ਪੁੱਛਿਆ ਹੈ। ਉਹ ਕਿਵੇਂ ਬੋਲਦੀਆਂ ਹਨ ਅਤੇ ਕੀ ਗੱਲਾਂ ਕਰਦੀਆਂ ਹਨ? ਉਹ ਆਪਣੀ ਭਾਸ਼ਾ ਦੇ ਵਿੱਚ ਬੋਲਦੀਆਂ ਹੈ ਤੇ ਕੀ ਬੋਲਦੀਆਂ ਹਨ, ਚਲੋ ਦੇਖਦੇ ਹਾਂ। ਚਿੜੀਆਂ ਅਸਮਾਨ ਉੱਪਰ ਨਹੀਂ ਹਨ। ਹੁਣ ਤੁਸੀਂ ਇਹਦੇ ਵਿੱਚ, ਤੁਸੀਂ ਪਿਕਚਰ ਦੇ ਵਿੱਚ ਦੇਖ ਦੇਖ ਕੇ ਵੀ ਇਹਨੂੰ ਰਿਲੇਟ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਚਿੜੀਆਂ ਦਾ। ਚਿੜੀਆਂ ਅਸਮਾਨ ਉੱਪਰ ਨਹੀਂ ਹਨ, ਉਹ ਇਸ ਵੇਲੇ ਬੇਰੀ ਦੇ ਰੁੱਖ ਉੱਪਰ ਬੈਠੀਆਂ ਹਨ। ਸਾਈਡ ਤੇ ਦਿਖ ਰਹੀਆਂ ਨਾ, ਬੇਰੀ ਦੇ ਰੁੱਖ ਉੱਪਰ ਬੈਠੀਆਂ ਹਨ। ਉਹ ਚੀਂ ਚੀਂ ਚਿੜਚਿੜ ਕਰ ਰਹੀਆਂ ਹਨ। ਇੱਕ ਚਿੜੀ ਬੋਲੀ, "ਚਿੜਚਿੜ, ਚਲੋ ਉੱਡੀਏ।" "ਚੀਂ ਚੀਂ, ਕਿੱਥੇ?" ਪਹਿਲੀ ਚਿੜੀ ਦੀ ਗੱਲ ਸੁਣ ਕੇ ਦੂਜੀ ਚਿੜੀ ਬੋਲੀ। "ਚਿੜਚਿੜ, ਉੱਪਰ ਅਸਮਾਨ ਵਿੱਚ," ਤੀਜੀ ਚਿੜੀ ਬੋਲੀ। "ਨਹੀਂ ਚੀਂ ਚੀਂ, ਸਾਨੂੰ ਭੁੱਖ ਲੱਗੀ ਹੈ," ਚੌਥੀ ਚਿੜੀ ਬੋਲੀ। "ਚਲੋ ਫਿਰ ਦਾਣੇ ਲੱਭੀਏ ਚਿੜਚਿੜ," ਪੰਜਵੀਂ ਚਿੜੀ ਬੋਲੀ। "ਚਿੜਚਿੜ, ਦਾਣੇ ਕਿੱਥੇ ਹਨ?" ਛੇਵੀਂ ਚਿੜੀ ਬੋਲੀ। ਮਤਲਬ ਉਹਨੇ ਕੁਐਸਚਨ ਪੁੱਛਿਆ ਕਿ ਚਿੜਚਿੜ, ਦਾਣੇ ਕਿੱਥੇ ਹਨ? ਇਹ ਛੇਵੀਂ ਚਿੜੀ ਬੋਲੀ। "ਉਸ ਖੇਤ ਵਿੱਚ ਚੀਂ ਚੀਂ," ਸੱਤਵੀਂ ਚਿੜੀ ਬੋਲੀ ਕਿ ਉਹ ਉਸ ਵਾਲੇ ਖੇਤ ਵਿੱਚ ਚੀਂ ਚੀਂ। "ਚੀਂ ਚੀਂ, ਨਾ ਨਾ, ਕਿਸਾਨ ਮਾਰੇਗਾ, ਜੇ ਖੇਤ ਕਿਸਾਨ ਦਾ ਹੈ," ਅੱਠਵੀਂ ਚਿੜੀ ਬੋਲੀ। ਕੀ ਕਹਿੰਦੀ ਉਹਨੂੰ ਕਿ ਚੀਂ ਚੀਂ, ਨਾ ਨਾ, ਕਿਸਾਨ ਮਾਰੇਗਾ, ਉਸ ਖੇਤ ਵਿੱਚ ਨਹੀਂ ਜਾਣਾ, ਖੇਤ ਕਿਸਾਨ ਦਾ ਹੈ, ਅੱਠਵੀਂ ਚਿੜੀ ਬੋਲੀ। ਠੀਕ ਹੈ। "ਚਿੜਚਿੜ, ਦਾਣੇ ਕਿਸਾਨ ਦੇ ਨਹੀਂ, ਫਸਲਾਂ ਦੇ ਹਨ।" ਨੌਵੀਂ ਚਿੜੀ ਕੀ ਬੋਲੀ ਹੈ ਕਿ ਦਾਣੇ ਜਿਹੜੇ ਉਹ ਕਿਸਾਨ ਦੇ ਨਹੀਂ, ਫਸਲਾਂ ਦੇ ਹਨ। ਫਿਰ ਉਹ ਸਾਰੀਆਂ ਚਿੜੀਆਂ ਚੀਂ ਚੀਂ ਕਰਦੀਆਂ ਉੱਡੀਆਂ ਤੇ ਹਵਾ ਵਿੱਚ ਇੱਕ ਲੰਮਾ ਚੱਕਰ ਲਾ ਕੇ ਮੁੜ ਆਈਆਂ। ਠੀਕ ਹੈ, ਹਵਾ ਦੇ ਵਿੱਚ ਉਹਨਾਂ ਨੇ ਉਡਾਨ ਭਰੀ ਤੇ ਇੱਕ ਲੰਬਾ ਜਿਹਾ ਚੱਕਰ ਲਾ ਕੇ ਉਹ ਮੁੜ ਕੇ ਆ ਗਈਆਂ। "ਕੀ ਹੋਇਆ ਚੀਂ ਚੀਂ?" 10ਵੀਂ ਚਿੜੀ ਨੇ ਪੁੱਛਿਆ। "ਚਿੜਚਿੜ, ਕਿਸਾਨ ਖੇਤ ਵਿੱਚ ਹੈ," 11ਵੀਂ ਚਿੜੀ ਨੇ ਕਿਹਾ ਕਿ ਅਸੀਂ ਮਤਲਬ ਉਹ ਗਈਆਂ, ਉਹ ਕੀ ਦੇਖ ਕੇ ਆਈਆਂ ਕਿ ਕਿਸਾਨ ਖੇਤ ਵਿੱਚ ਹੈ। ਫਿਰ ਕਹਿੰਦੀ, ਫੇਰ 12ਵੀਂ ਚਿੜੀ ਨੇ ਪੁੱਛਿਆ, "ਹੁਣ ਕੀ ਕਰੀਏ?" "ਆਓ ਮੇਰੇ ਨਾਲ ਚੀਂ ਚੀਂ," 13ਵੀਂ ਚਿੜੀ ਨੇ ਕਿਹਾ। ਇੰਨੀਆਂ ਬੜੀਆਂ ਚਿੜੀਆਂ ਸੀ, ਠੀਕ ਹੈ। "ਆਓ ਮੇਰੇ ਨਾਲ ਚੀਂ ਚੀਂ," 13ਵੀਂ ਚਿੜੀ ਨੇ ਕਿਹਾ। "ਚਿੜਚਿੜ, ਪਰ ਕਿੱਥੇ?" 14ਵੀਂ ਚਿੜੀ ਨੇ ਕਿਹਾ।
ਸੂਰਜ ਕੋਲ। 13ਵੀਂ ਚਿੜੀ ਨੇ ਕੀ ਕਿਹਾ? ਉਹਨੇ ਕਿਹਾ ਸੀ ਨਾ, "ਆਓ ਮੇਰੇ ਨਾਲ ਚੀਂ ਚੀਂ।" ਤੇ 14ਵੀਂ ਚਿੜੀ ਨੇ ਪੁੱਛਿਆ ਸੀ ਕਿ ਚਿੜੀ ਚਿੜੀ, ਚਿੜ ਚਿੜ, ਪਰ ਕਿੱਥੇ? ਫਿਰ 13ਵੀਂ ਚਿੜੀ ਨੇ ਕਿਹਾ, ਸੂਰਜ ਕੋਲ। ਫਿਰ 15ਵੀਂ ਚਿੜੀ ਨੇ ਪੁੱਛਿਆ, ਪਰ ਕਿਉਂ? ਚਿੜਚਿੜ ਚਿੜਚਿੜ, ਸੂਰਜ ਤੋਂ ਪੁੱਛਦੇ ਹਾਂ, ਸਾਡੇ ਲਈ ਦਾਣੇ ਕਿੱਥੇ ਹਨ? 13ਵੀਂ ਚਿੜੀ ਨੇ ਕਿਹਾ। ਹੁਣ ਉਹ ਸਾਰੀਆਂ ਚੀਂ ਚੀਂ ਕਰਦੀਆਂ ਅਸਮਾਨ ਵਿੱਚ ਉੱਡ ਗਈਆਂ ਤੇ ਸੂਰਜ ਕੋਲ ਜਾ ਕੇ ਕਹਿਣ ਲੱਗੀਆਂ, ਚਿੜਚਿੜ ਚੀਂ ਚੀਂ, ਸਾਡੇ ਹਿੱਸੇ ਦੇ ਦਾਣੇ ਕਿੱਥੇ ਹਨ? ਸੂਰਜ ਨੇ ਕਿਹਾ, ਦੇਖੋ ਪਿਕਚਰ ਦੇ ਵਿੱਚ ਸੂਰਜ ਦੇ ਕੋਲ ਬੈਠੀਆਂ ਨਾ ਜਾ ਕੇ, ਹੈ ਨਾ? ਸੂਰਜ ਨੇ ਕਿਹਾ, ਤੁਹਾਡੇ ਹਿੱਸੇ ਦੇ ਦਾਣੇ ਜ਼ਮੀਨ ਉੱਪਰ ਹਨ, ਤੁਸੀਂ ਸਿਰਫ ਜ਼ਮੀਨ ਤੇ ਹੀ ਦਾਣੇ ਚੁੱਕ ਸਕਦੀਆਂ ਹੋ। ਠੀਕ ਹੈ, ਜ਼ਮੀਨ ਤੇ ਡਿੱਗ ਜਾਂਦੇ ਨਾ ਜਦੋਂ ਦਾਣੇ, ਤਾਂ ਕਿ ਉਹਨੂੰ ਸੂਰਜ ਦੱਸਦਾ ਉਹਨਾਂ ਨੂੰ ਕਿ ਤੁਸੀਂ ਸਿਰਫ ਜ਼ਮੀਨ ਤੋਂ ਹੀ ਦਾਣੇ ਚੁੱਕ ਸਕਦੇ ਹੋ। ਠੀਕ ਹੈ, ਸਲਾਹ ਮਤਲਬ ਸੂਰਜ ਨੇ ਇਸ ਤਰ੍ਹਾਂ ਦਿੱਤੀ ਉਹਨਾਂ ਨੂੰ, ਕਿਉਂਕਿ ਉਹ ਕਿਸਾਨ ਤੋਂ ਡਰਦੀਆਂ ਸੀ, ਕਿਸਾਨ ਤੋਂ ਡਰ ਕੇ ਉਹ ਦੌੜ ਆਈਆਂ, ਵਾਪਸ ਆ ਗਈਆਂ। ਫਿਰ ਉਹਨਾਂ ਨੂੰ ਭੁੱਖ ਤਾਂ ਲੱਗੀ ਹੋਈ ਸੀ, ਫਿਰ ਹੁਣ ਕੀ ਕਰੀਏ ਕਹਿੰਦੀਆਂ। ਤੇ ਜਿਹੜੀ 13ਵੀਂ ਚਿੜੀ ਕਹਿੰਦੀ ਸੀ ਕਿ ਆਪਾਂ ਸੂਰਜ ਕੋਲ ਜਾ ਕੇ ਪੁੱਛਦੇ ਹਾਂ ਕਿ ਕਿੱਥੋਂ ਮਿਲੂਗੇ ਸਾਨੂੰ ਦਾਣੇ। ਤੇ ਸੂਰਜ ਨੇ ਉਹਨਾਂ ਨੂੰ ਕੀ ਕਿਹਾ ਸੀਗਾ ਕਿ ਤੁਸੀਂ ਸਿਰਫ ਜ਼ਮੀਨ ਤੋਂ ਹੀ ਦਾਣੇ ਚੁੱਕ ਸਕਦੀਆਂ ਹੋ। ਫਿਰ ਹੈ ਚਿੜਚਿੜ, ਪਰ ਦਾਣੇ ਜ਼ਮੀਨ ਤੇ ਨਹੀਂ, ਫਸਲਾਂ ਉੱਪਰ ਹੁੰਦੇ ਹਨ, ਚਿੜੀਆਂ ਨੇ ਰੌਲਾ ਪਾਇਆ। ਹਾਂ, ਪਰ ਉਹ ਫਸਲਾਂ ਤੋਂ ਤੁਹਾਡੇ ਲਈ ਜ਼ਮੀਨ ਉੱਪਰ ਹੀ ਡਿੱਗਣਗੇ, ਸੂਰਜ ਨੇ ਕਿਹਾ। ਕੀ ਸੂਰਜ ਕਹਿੰਦਾ ਸੀ ਉਹਨਾਂ ਨੂੰ? ਚਿੜੀਆਂ ਨੇ ਕੀ ਕਿਹਾ ਕਿ ਫਸਲਾਂ ਉੱਪਰ ਹੀ ਹੁੰਦੇ ਆ ਨਾ ਦਾਣੇ, ਪਰ ਸੂਰਜ ਕੀ ਕਹਿੰਦਾ, ਉਹਨਾਂ ਨੂੰ ਸਮਝਾਉਂਦਾ ਹੈ, ਹਾਂ, ਪਰ ਫਸਲਾਂ ਤੋਂ ਤੁਹਾਡੇ ਲਈ ਜ਼ਮੀਨ ਉੱਪਰ ਹੀ ਡਿੱਗਣਗੇ। ਚੀਂ ਚੀਂ, ਜ਼ਮੀਨ ਉੱਪਰ ਕਿਵੇਂ ਡਿੱਗਣਗੇ? ਇਹਨਾਂ ਨੂੰ ਕੌਣ ਡੇਗੇਗਾ? ਚਿੜੀਆਂ ਨੇ ਪੁੱਛਿਆ। ਮਤਲਬ ਉਹ ਕਿੱਧਰ ਡਿੱਗਣਗੇ, ਉਹਨਾਂ ਨੂੰ ਨਹੀਂ ਪਤਾ ਸੀ ਨਾ। ਹਵਾ, ਹਵਾ ਦੇ ਨਾਲ ਦਾਣੇ ਤੁਹਾਡੇ ਲਈ ਜ਼ਮੀਨ ਉੱਪਰ ਡਿੱਗਣਗੇ, ਸੂਰਜ ਨੇ ਕਿਹਾ। ਠੀਕ ਹੈ, ਚਿੜੀਆਂ ਚੀਂ ਚੀਂ ਕਰਦੀਆਂ ਵਾਪਸ ਮੁੜ ਆਈਆਂ। ਉਦੋਂ ਤੋਂ ਚਿੜੀਆਂ ਜ਼ਮੀਨ ਤੋਂ ਹੀ ਦਾਣੇ ਚੁਗਦੀਆਂ ਹਨ, ਉਹ ਆਪਣੇ ਹਿੱਸੇ ਦੇ ਦਾਣੇ ਲੱਭਦੀਆਂ ਹਨ। ਸਮਝ ਆ ਗਈ ਬੱਚੋ ਲੈਸਨ ਦੀ, ਕਿ ਉਹਨਾਂ ਨੂੰ ਜਦੋਂ ਭੁੱਖ ਲੱਗੀ ਤਾਂ ਉਹ ਕਿੱਥੇ ਸੂਰਜ ਦੇ ਕੋਲ ਪੁੱਛਣ ਗਈਆਂ, ਤਾਂ ਸੂਰਜ ਨੇ ਉਹਨਾਂ ਨੂੰ ਕੀ ਸਲਾਹ ਦਿੱਤੀ ਸੀ ਕਿ ਤੁਹਾਨੂੰ ਜ਼ਮੀਨ ਦੇ ਉੱਤੋਂ ਹੀ ਤੁਹਾਨੂੰ ਜਿਹੜੇ ਦਾਣੇ ਆ ਮਿਲਣਗੇ। ਤੇ ਫਿਰ ਚਿੜੀਆਂ ਨੇ ਉਹਨਾਂ ਨੂੰ ਕੀ ਕਿਹਾ ਸੀਗਾ ਕਿ ਜ਼ਮੀਨ ਤੇ ਤਾਂ ਨਹੀਂ, ਫਸਲਾਂ ਉੱਪਰ ਹੁੰਦੇ ਆ ਦਾਣੇ ਤਾਂ। ਪਰ ਸੂਰਜ ਸਮਝਦਾਰ ਸੀ, ਸੂਰਜ ਨੇ ਕੀ ਕਿਹਾ ਕਿ ਜ਼ਮੀਨ ਉੱਪਰ ਡੇਗੇਗਾ ਕੌਣ? ਹਵਾ। ਜਦੋਂ ਹਵਾ ਚੱਲੂਗੀ ਤਾਂ ਉਹ ਫਸਲਾਂ ਤੋਂ ਹੀ, ਜਿੱਦਾਂ ਹਿਲਦੀਆਂ ਫਸਲਾਂ ਨਾ ਖੇਤਾਂ 'ਚ, ਤਾਂ ਉਹ ਜ਼ਮੀਨ ਉੱਤੇ ਹੀ ਡਿੱਗੂਗੀਆਂ ਨਾ।
ਤਾਂ ਚਿੜੀਆਂ ਚੀਂ ਚੀਂ ਕਰਦੀਆਂ ਖੁਸ਼ ਹੋ ਕੇ ਆਪਣੇ ਵਾਪਸ ਆ ਗਈਆਂ। ਤੇ ਉਦੋਂ ਤੋਂ ਹੀ ਜਦੋਂ ਹਵਾ ਚੱਲਦੀ ਹੈ, ਜਦੋਂ ਦਾਣੇ ਡਿੱਗਦੇ ਆ, ਤਾਂ ਉਦੋਂ ਤੋਂ ਹੀ ਇਹ ਚਿੜੀਆਂ ਜ਼ਮੀਨ ਤੋਂ ਹੀ ਦਾਣੇ ਆਪਣੇ ਚੁਗਦੀਆਂ ਹਨ। ਸਮਝ ਆ ਗਈ ਬੱਚੋ? ਇਹ ਸੀ ਅੱਜ ਦੀ ਆਪਣੀ ਕਹਾਣੀ, ਸਮਝ ਲਓ ਲੈਸਨ। ਤੇ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਅੱਜ ਦੀ ਕਲਾਸ ਇੱਥੇ ਖਤਮ ਕਰਦੇ ਹਾਂ। ਓਕੇ ਬੱਚੋ, ਤੇ ਤਦ ਤੱਕ ਲਈ okay, bye bye, take care, thank you.